ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਦੇ ਬਾਹਰ ਅੱਜ ਮੁਲਾਜ਼ਮ ਪੈਨਸ਼ਨਰ ਐਸੋਸੀਏਸ਼ਨ ਵੱਲੋਂ ਪੰਜਾਬ ਸਰਕਾਰ ਦਾ ਬਜਟ ਦੀਆਂ ਕਾਪੀਆਂ ਸਾੜੀਆਂ ਗਈਆਂ ਅਤੇ ਕਿਹਾ ਗਿਆ ਕਿ ਲੋਕਾਂ ਨੂੰ ਲੋਲੀਪਾਪ ਦੇ ਕੇ ਸੱਤਾ ਵਿੱਚ ਆਉਣ ਵਾਲੇ ਭਗਵੰਤ ਮਾਨ ਅੱਜ 3 ਸਾਲ ਬੀਤ ਜਾਣ ਤੋਂ ਬਾਅਦ ਵੀ ਮੁਲਾਜ਼ਮ ਅਤੇ ਪੈਨਸ਼ਨਰਾਂ ਨੂੰ ਖਾਲੀ ਹੱਥ ਛੱਡ ਰਹੇ ਹਨ। ਇਸ ਕਰਕੇ ਉਹਨਾਂ ਵਿੱਚ ਰੋਹ ਪਾਇਆ ਜਾ ਰਿਹਾ ਹੈ ਅਤੇ ਸੰਘਰਸ਼ ਨੂੰ ਤੇਜ਼ ਕਰਕੇ ਸਰਕਾਰ ਵੱਲ ਸੇਧ ਦਿੱਤਾ ਜਾਵੇਗਾ। ਇਸ ਮੌਕੇ ਬੋਲਦੇ ਹੋਏ ਪ੍ਰਧਾਨ ਬੂਟਾ ਸਿੰਘ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
1-1 ਹਜ਼ਾਰ ਰੁਪਈਆ ਲਗਾਤਾਰ 3 ਸਾਲ ਤੋਂ ਉਡੀਕਿਆ, ਉਹਨਾਂ ਨੂੰ ਵੀ ਇਹਨੇ ਕੱਖ ਨਹੀਂ ਦਿੱਤਾ। ਸੋ ਇਹਨਾਂ ਤਮਾਮ ਜੋ ਇਹਨੇ ਅਸੈਂਬਲੀ ਦੇ ਵਿੱਚ ਪੇਸ਼ ਕੀਤਾ, ਉਹਦਾ ਲੋਕਾਂ ਸੋਹਰੇ ਨਕਾਬ ਅੱਜ ਅਸੀਂ ਨੰਗਾ ਕਰਨ ਵਾਸਤੇ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਵੱਲੋਂ ਉਹਦੀਆਂ ਨੀਤੀਆਂ ਨੂੰ ਅਸੀਂ ਅੱਜ ਲੋਕਾਂ ਦੀ ਕਚਹਿਰੀ ਵਿੱਚ ਬਾਲ ਰਹੇ ਹਾਂ। ਤੈਨੂੰ ਦੱਸ ਰਹੇ ਹਾਂ ਵੀ ਇੱਕ ਸਾਲ ਰਹਿ ਗਿਆ, 26 ਦੇ ਵਿੱਚ ਉਹ ਲਾਗੂ ਹੋ ਜਾਣਾ, ਇੱਕ ਸਾਲ ਰਹਿ ਗਿਆ। ਇੱਕ ਸਾਲ ਦੇ ਵਿੱਚ ਤੇਰੀ ਜਿਹੜੀ ਦੁਰਦਸ਼ਾ ਹੋਣੀ ਹੈ, ਜਿਵੇਂ ਤੂੰ ਲੋਕਾਂ ਨੂੰ ਕਿਹਾ ਸੀਗਾ ਵੀ ਆਹ ਜਿਹੜੀਆਂ ਲੋਕ ਆ ਡਲੇ ਡਲੇ ਹੀ ਹੁੰਦੇ ਆ, ਉਹ ਡਲੇ ਲੋਕਾਂ ਕੋਲੇ ਹੈਗੇ ਆ। ਤੈਨੂੰ ਪੰਜਾਬ ਕਿਸੇ ਨੇ ਵੜਨ ਨਹੀਂ ਦੇਣਾਗਾ। ਜਿਹੜਾ ਤੂੰ 5-5 ਕਰੋੜ ਐਮਐਲਏ ਨੂੰ ਦਿੱਤਾ, ਉਹਨਾਂ ਦਾ ਟੈਕਸ ਵੀ ਤੁਸੀਂ ਭਰਦੇ ਆ, ਉਹਨਾਂ ਦੇ ਤਮਾਮ ਖਰਚੇ ਵੀ ਤੁਸੀਂ ਭਰਦੇ ਆ। 5-5 ਕਰੋੜ ਰੁਪਈਆ ਹੋਰ ਦੇ ਕੇ ਉਹ ਕਰਪਸ਼ਨ ਨੂੰ ਬਹੁਤ ਵੱਡਾ ਹੁੰਗਾਰਾ ਦੇ ਰਿਹਾ, ਹੱਲਾਸ਼ੇਰੀ ਦੇ ਰਿਹਾ। ਤੇ ਉਹ ਜਿਹੜੇ ਲੋਕ ਅੱਜ ਟੁੱਕਰ ਵੱਲੋਂ ਆ, ਤੁਹਾਡੇ ਵੱਲ ਵੇਂਹਦੇ ਸੀ, ਉਹਨਾਂ ਨੂੰ ਤੁਸੀਂ ਠੂਠਾ ਫੜਾਤਾ। ਸੋ ਅਸੀਂ ਅੱਜ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਮੁਲਾਜ਼ਮ ਤੇ ਪੈਨਸ਼ਨ ਜਿਹੜੀਆਂ ਸਾਡੀਆਂ ਸਾਰੀਆਂ ਜਥੇਬੰਦੀਆਂ, ਉਹਨਾਂ ਵੱਲੋਂ ਰਲ ਕੇ ਅਸੀਂ ਉਹਦੇ ਬਜਟ ਦੀਆਂ ਕਾਪੀਆਂ ਇੱਥੇ ਸਾੜ ਰਹੇ ਹਾਂ ਤੇ ਵਾਰਨਿੰਗ ਦੇ ਰਹੇ ਹਾਂ। ਬੜੀ ਹੱਲਾਸ਼ੇਰੀ ਨਾਲ ਬੜੇ ਪੰਜਾਬ ਦੇ ਮੋਹਾਲੀ ਦੇ ਵਿੱਚ ਮੁਜ਼ਾਹਰਾ ਕੀਤਾ ਸੀਗਾ ਤਮਾਮ ਜਥੇਬੰਦੀਆਂ ਨੇ। ਉਹਦੇ ਵਿੱਚ ਜਿਹੜਾ ਕੁਛ ਰਿਜ਼ਲਟ ਨਿਕਲਣਾ ਤੇਥੋਂ ਸੰਭਾਲਿਆ ਨਹੀਂ ਜਾਣਾ। ਤੈਨੂੰ ਖਬਰਦਾਰ ਕਰਦੇ ਆ, ਜਿਹੜਾ ਤੂੰ ਮੁਲਾਜ਼ਮਾਂ ਨਾਲ, ਇੱਕ ਰੀੜ੍ਹ ਦੀ ਹੱਡੀ ਹੁੰਦੀ ਆ ਮੁਲਾਜ਼ਮਾਂ ਦਾ, ਤੂੰ ਆਖਿਆ 28 29 ਨੂੰ ਦੇਂਗੇ, 28 29 ਨੂੰ ਤੇਰੇ ਪਿਓ ਦਾ ਰਾਜ ਆ, ਤੂੰ ਬੈਠਾ ਰਹੇਗਾ। ਤੈਨੂੰ 27 ਫਰਵਰੀ ਤੋਂ ਪਿੱਛੋਂ ਲੱਭਣਾ ਨਹੀਂ ਤੂੰ। ਜਿਹੜੀਆਂ ਤੇਰੀਆਂ ਨੀਤੀਆਂ, ਉਹਦਾ ਤੇਰਾ ਗਲੇ ਦਾ ਹਾਰ ਬਣਨੀਆਂ। ਸੋ ਅੱਜ ਬਿਜਲੀ ਮੁਲਾਜ਼ਮ ਹੈ, ਸਾਡੇ ਪੁਲਿਸ ਰਿਟਾਇਰੀ ਮੁਲਾਜ਼ਮ ਹੈ, ਜਿਹੜੀਆਂ ਸਾਡੀਆਂ ਤਮਾਮ ਪੈਨਸ਼ਨ ਜਥੇਬੰਦੀਆਂ ਜ਼ਿਲ੍ਹੇ ਫਾਜ਼ਿਲਕਾ ਦੀਆਂ, ਉਹ ਤੇਰਾ ਕੱਲਾ ਅਸੀਂ ਬਜਟ ਦੀਆਂ ਕਾਪੀਆਂ ਨਹੀਂ, ਤੇਰੀਆਂ ਦਲੀਲਾਂ, ਤੇਰੀਆਂ ਆਖਣ ਤੇ ਕਹਿਣੇ ਦੇ ਵਿੱਚ ਫਰਕ, ਉਹ ਸਾਰੀਆਂ ਸਾੜ ਰਹੇ ਹਾਂ। ਸੋ ਮੇਰੇ ਤਰਫੋਂ ਇੰਨਾ ਹੀ, ਬਾਕੀ ਮੇਰੇ ਦੂਜੇ ਸਾਥੀ ਬੋਲਣਗੇ।
ਸਤਿਕਾਰ ਲਾਮਿਸਾਲ ਦੋ ਰੈਲੀਆਂ ਕੀਤੀਆਂ ਬਜਟ ਸੈਸ਼ਨ ਤੇ, ਪਰ ਜਿਹੜਾ 26 ਤਰੀਕ ਨੂੰ ਭਗਵੰਤ ਸਰਕਾਰ ਨੇ ਬਜਟ ਪੇਸ਼ ਕੀਤਾ ਆ, ਉਹ ਸਾਰਾ ਕੋਰਾ ਝੂਠ ਆ। ਮੈਂ ਸਾਰੇ ਨੂੰ ਪੜ੍ਹ ਲਿਆ, ਮੇਰੇ ਕੋਲ ਵੀ ਹੈਗਾ, ਜਿਹਨੂੰ ਅਸੀਂ ਸਾੜਨ ਜਾ ਰਹੇ ਆ।
ਇਹ ਇੱਕ ਐਸੀ ਸਰਕਾਰ ਆ ਜਿਹਨੂੰ ਮੈਂ ਲਗਾਤਾਰ ਨੋਟ ਕਰ ਰਿਹਾ 22-23 ਤੋਂ, ਜਿਹੜੀ ਕਦੇ ਵੀ ਬਜਟ ਦਾ ਤੱਤ ਸਾਰ ਨਹੀਂ ਦਿੰਦੀ, ਪਿਛਲਾ ਨਹੀਂ ਦੇਖਦੀ। ਹੁਣ ਕਹਿੰਦੇ ਜੀ ਸਕੂਲਾਂ ਤੇ, ਖੇਤੀਬਾੜੀ ਤੇ ਹੋਰਨਾਂ ਵਿਭਾਗਾਂ 'ਚ ਅਸੀਂ ਇੰਨੇ ਪਰਸੈਂਟ ਬਜਟ ਵਧਾਤਾ, ਪਿਛਲੀ ਫਿਗਰ ਦੇ ਨਹੀਂ ਰਹੇ, ਤੁਹਾਨੂੰ ਕਿਵੇਂ ਪਤਾ ਲੱਗੂਗਾ? ਰਿਪੋਰਟਾਂ ਆ ਰਹੀਆਂ ਨੇ ਵੀ ਸਿਰਫ ਐਜੂਕੇਸ਼ਨ ਦੇ 2.5 ਵਧਿਆ, ਉਹ ਫਿਗਰਾਂ ਦੇ ਰਹੇ ਆ ਵੱਡੀਆਂ ਵੱਡੀਆਂ। ਇਸੇ ਤਰ੍ਹਾਂ ਹੀ ਸਾਰੇ ਵੀ ਇੰਨੇ ਪਰਸੈਂਟ ਵਾਧਾ ਕਰਤਾ। ਪਿਛਲੇ ਬਜਟ 'ਚ ਵੀ ਇਹੀ ਸੀਗਾ, ਪਿਛਲੇ ਬਜਟ 'ਚ ਵਾਧਾ ਵੀ ਅਸੀਂ ਇੰਨੇ ਪਰਸੈਂਟ ਕਰਤਾ। ਪਿਛਲਾ ਬਜਟ ਸਰਕਾਰ ਦਾ 2,05,000 ਕਰੋੜ ਦਾ ਬਜਟ ਸੀ, 97,000 ਕਰੋੜ ਦਾ ਇਹਨਾਂ ਨੇ ਟੀਚਾ ਮਿੱਥਿਆ ਸੀ ਰੈਵਨਿਊ ਦਾ, ਤੇ ਬਾਕੀ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਨੇ, ਸੈਂਟਰ ਦੀਆਂ ਜਿਹੜੀਆਂ ਹੋਰ ਸਕੀਮਾਂ ਨੇ, ਸਾਰੇ ਪੈਸੇ ਪੂਸੇ ਪਾ ਕੇ ਉਹ 1 ਲੱਖ ਕਰੋੜ ਦੇ ਵਿੱਚ ਫੇਰ ਵੀ ਜਿਹੜਾ ਆ ਉਹ ਘਾਟੇ ਦਾ ਸੀਗਾ ਸਿਸਟਮ ਸਾਰਾ। ਜਿਹੜਾ ਮਤਲਬ ਹੋਇਆ ਵੀ ਇਹਨਾਂ ਨੇ ਕਰਜ਼ਾ ਲੈਣਾ ਸੀ ਉਦੋਂ ਵੀ ਤੇ ਹੁਣ ਵੀ ਕਰਜ਼ਾ ਲੈਣਗੇ। ਪਿਛਲੇ ਸਾਲ ਦਾ ਕਰਜ਼ਾ ਪਾ ਕੇ ਇਹਨਾਂ ਦੀਆਂ ਸਾਰਾ ਖਰਚਾ ਜਿਹੜਾ ਉਹ 1.5 ਲੱਖ ਕਰੋੜ ਤੇ ਅੱਪੜਿਆ।
ਮਾਣਯੋਗ ਸਾਥੀਓ, ਅੱਜ ਆਪਾਂ ਪੰਜਾਬ ਸਰਕਾਰ ਵੱਲੋਂ ਜੋ ਬਜਟ ਪੇਸ਼ ਕੀਤਾ ਗਿਆ ਹੈ, ਜੋ ਕਿ ਕਿਸਾਨ ਵਿਰੋਧੀ, ਮੁਲਾਜ਼ਮ ਵਿਰੋਧੀ, ਮਜ਼ਦੂਰ ਵਿਰੋਧੀ, ਕਿਸੇ ਵੀ ਵਰਗ ਦੇ ਵਾਸਤੇ ਉਹਨਾਂ ਦੇ ਵਿੱਚ ਕੋਈ ਸੁਧਾਰ ਨਹੀਂ ਕੀਤਾ ਗਿਆ। ਅਸੀਂ ਅੱਜ ਸਿਰਫ ਜੋ ਸੱਤਾ ਵਿੱਚ ਆਉਣ ਤੋਂ ਪਹਿਲਾਂ ਜੋ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਜਿਹੜੇ ਵਾਅਦੇ ਅੱਜ ਅਸੀਂ ਯਾਦ ਕਰਾਉਣ ਆਏ ਆ। ਉਹਦੇ ਵਿੱਚ ਇਹ ਸੀਗਾ ਕਿ ਅਸੀਂ ਜਿਹੜਾ ਛੇਵਾਂ ਪੇ ਕਮਿਸ਼ਨ ਆ, ਉਹ ਲਾਗੂ ਕਰਾਂਗੇ। 15 ਨਾ ਸੌਰੀ 31/12/15 ਤੋਂ ਪਹਿਲਾਂ ਸੇਵਾ ਮੁਕਤ ਹੋਏ ਜਿਹੜੇ ਮੁਲਾਜ਼ਮ ਆ, ਉਹਨਾਂ ਦੇ ਜੋ ਪੇ ਕਮਿਸ਼ਨ ਨੇ 2.59 ਦਾ ਫੈਕਟਰ ਰਿਕਮੈਂਡ ਕੀਤਾ ਹੈ, ਉਹ ਅਸੀਂ ਲਾਗੂ ਕਰਾਂਗੇ। ਉਸ ਸਮੇਂ ਸਾਡਾ ਪਟਿਆਲੇ ਦੇ ਵਿੱਚ ਬੜੀ ਇੱਕ ਵੱਡੀ ਰੈਲੀ ਸੀ। ਉੱਥੇ ਕੇਜਰੀਵਾਲ ਖੁਦ ਇਹਨਾਂ ਗੱਲਾਂ ਤੇ ਜਿਹੜਾ ਸੀ ਮੋਹਰ ਲਾ ਕੇ ਗਏ ਸੀ। ਖੁਦ ਜਿਹੜਾ ਅੱਜ ਦਾ ਵਿੱਤ ਮੰਤਰੀ, ਉਸ ਸਮੇਂ ਦਾ ਵਿਰੋਧੀ ਧਿਰ ਦਾ ਨੇਤਾ ਸੀ ਹਰਪਾਲ ਸਿੰਘ ਚੀਮਾ, ਉਹਨਾਂ ਨੇ ਉਸ ਸਮੇਂ ਵਿਰੋਧੀ ਧਿਰ ਦੇ ਨੇਤਾ ਵਜੋਂ ਪੰਜਾਬ ਸਰਕਾਰ ਨੂੰ ਇੱਕ ਲੈਟਰ ਲਿਖਿਆ ਸੀਗਾ ਕਿ ਜਿਹੜਾ 2.59 ਦਾ 31/12 ਪਹਿਲਾਂ ਤੋਂ ਜਿਹੜੇ ਸੇਵਾ ਮੁਕਤ ਹੋਏ ਨੇ, ਉਹਨਾਂ ਕਰਮਚਾਰੀਆਂ ਤੇ ਲਾਗੂ ਕੀਤਾ ਜਾਵੇ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।